ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਪੰਜਾਬ ਦੇ ਹੋਮ ਗਾਰਡ ਰਿਟਾਇਰ ਯੂਨੀਅਨ ਵੱਲੋਂ ਅੱਜ ਪਟਿਆਲਾ ਸੰਗਰੂਰ ਨੈਸ਼ਨਲ ਹਾਈਵੇ ਐਨ ਐਚ ਸੱਤ ਤੇ ਧਰਨਾ ਲਾ ਕੇ ਨੈਸ਼ਨਲ ਹਾਈਵੇ ਨੂੰ ਜਾਮ ਕਰ ਦਿੱਤਾ ਗਿਆ ਹੈ, ਜਿਸ ਲੈ ਕੇ ਪੰਜਾਬ ਸਰਕਾਰ ਤੋਂ ਬਹੁਤ ਲੰਬੇ ਸਮੇਂ ਤੋਂ ਕਰ ਰਹੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਉਹਨਾਂ ਦੀਆਂ ਹੱਕੀ ਮੰਗਾਂ ਨਾ ਪੂਰੀਆਂ ਹੋਣ ਤੇ ਲੈ ਕੇ ਪੈਨਸ਼ਨ ਹੋਮਗਾਰਡ ਦੇ ਰਿਟਾਇਰਡ ਮੁਲਾਜ਼ਮਾਂ ਵੱਲੋਂ ਧਰਨਾ ਰੋਸ਼ਨ ਕੀਤੇ ਜਾ ਰਹੇ ਹਨ, ਜਿੱਥੇ ਅੱਤ ਦੀ ਪੈਰੀ ਗਰਮੀ ਦੇ ਬਾਵਜੂਦ ਵੀ ਨਾ ਪਰਵਾਹ ਕਰਦੇ ਉਹਨਾਂ ਵੱਲੋਂ ਨੈਸ਼ਨਲ ਹਾਈਵੇ ਉੱਤੇ ਬੈਠੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਦੇ ਨਾ ਸੁਣਨ ਦੀ ਗੁਹਾਰ ਲਾਈ ਅਤੇ ਕਿਹਾ ਕਿ ਜਦੋਂ ਉਹਨਾਂ ਦੀ ਨਹੀਂ ਸੁਣਵਾਈ ਹੁੰਦੀ ਤਾਂ ਉਹ ਨੈਸ਼ਨਲ ਹਾਈਵੇ ਸਮੇਂ ਨੂੰ ਅਣਮਿੱਥੇ ਸਮੇਂ ਲਈ ਜਾਮ ਰੱਖਣਗੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀਆਂ ਕੀ ਕੀ ਮੰਗਾਂ ਹਨ ਤੇ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਹਨ।
ਵੀ ਹਾਸੇ ਵੀ ਤਾਂ ਹੀ ਚੰਗੇ ਲੱਗਦੇ ਆ। ਕਾ ਹੋਮ ਗਾਰਡ, ਹੋਮ ਗਾਰਡ, ਹੋਮ ਗਾਰਡ। Waheguru ji ਕਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਮਰਜੀਤ।
ਠੀਕ ਹੈ, ਪ੍ਰੋਟੈਸਟ ਕਿਉਂ ਕੀਤਾ ਤੁਸੀਂ ਇੱਥੇ?
ਪ੍ਰੋਟੈਸਟ ਅਸੀਂ ਕੀਤਾ ਜੀ, ਅਸੀਂ ਇੱਥੇ ਸਾਰੇ ਰਿਟਾਇਰ ਬੰਦੇ ਆ, ਸਾਡੇ ਨਾਲ ਡਿਊਟੀ ਕਰਨ ਵਾਲੇ ਵੀ ਜਵਾਨ ਤੇ ਸਾਰੇ ਪੰਜਾਬ ਦੇ ਸਾਰੇ ਜਵਾਨ ਅਸੀਂ ਇੱਥੇ ਇਕੱਠੇ ਹੋਏ। ਸਾਡੀ ਜਿਹੜੀ ਮੇਨ ਮੰਗ ਆ, ਉਹ ਪੈਨਸ਼ਨ ਆ ਜੀ, ਮਾਣ ਭੱਤਾ।
ਠੀਕ ਹੈ ਜੀ।
ਅਸੀਂ ਬੱਤੀ ਬੱਤੀ ਤੇਤੀ ਤੇਤੀ, ਕਈਆਂ ਜਵਾਨਾਂ ਨੇ ਇੱਥੇ ਚਾਲੀ ਚਾਲੀ ਸਾਲ ਡਿਊਟੀ ਕੀਤੀ ਹੈ। ਜਦੋਂ ਅਸੀਂ ਅਠਵੰਜਾ ਸਾਲ ਦੇ ਹੁੰਦੇ, ਅਸੀਂ ਦੁੱਧ ਚੋਂ ਜਿਵੇਂ ਵਾਲ ਕੱਢ ਕੇ ਮਾਰੀਦਾ, ਪਰ ਇਹ ਸਾਨੂੰ ਆਂਸ਼ਰ ਦਿੰਦੇ। ਜਿੰਨੀਆਂ ਸਾਡੀਆਂ ਕੁਰਬਾਨੀਆਂ ਉਹ ਦਰਕਨਾਰ। ਅਸੀਂ ਭੁੱਖੇ ਤੇ ਆਏ ਸਾਨੂੰ ਘਰਾਂ ਨੂੰ ਤੋਰ ਦਿੱਤਾ ਜਾਂਦਾ।
ਜੀ।
ਸਾਡੇ ਕੋਲੇ ਕੋਈ ਪੈਸਾ ਨਹੀਂ, ਕੋਈ ਦਵਾਈ ਲੈਣ ਨੂੰ ਪੈਸਾ ਨਹੀਂ ਹੈ, ਸਾਨੂੰ ਕੋਈ ਕੱਪੜਾ ਪਾਉਣ ਨੂੰ ਪੈਸਾ ਨਹੀਂ। ਜਿਹੜੇ ਸਾਡੇ ਪੁੱਤ ਪੋਤੇ ਅਸੀਂ ਉਹਨਾਂ ਤੋਂ ਕੰਨੇ ਕਤਰਾਉਣੇ ਆ, ਕਿਉਂਕਿ ਉਹ ਸਾਥੋਂ ਟੌਫੀਆਂ ਮੰਗਦਾ, ਸਾਡੀ ਜੇਬ 'ਚ ਇੱਕ ਰੁਪਈਆ ਨਹੀਂ ਹੈ। ਇਹ ਜਿਹੜਾ ਧਰਨਾ ਅਸੀਂ ਲਾਇਆ ਵੀ ਸਾਡੀ ਮੇਨ ਮੰਗ ਪੈਨਸ਼ਨ, ਮਾਣ ਭੱਤਾ ਜਿਹਨੂੰ ਕਹਿੰਦੇ ਆ, ਵੀ ਉਹ ਸਾਨੂੰ ਦਿੱਤਾ ਜਾਵੇ।
ਠੀਕ ਹੈ।
ਜਦੋਂ ਜਾਂਦੇ ਹਾਂ, ਤੁਹਾਡਾ ਹੋਇਆ ਪਿਆ ਜੀ, ਤੁਹਾਡਾ ਹੋਇਆ ਪਿਆ, ਉੱਨੀ ਤੋਂ ਇਹ ਲਾਰਾ ਲਾ ਰਹੇ ਹੈ। ਅਸੀਂ ਇਹਨੇ ਜੇ ਹੋਇਆ ਪਿਆ ਤਾਂ ਸਾਨੂੰ ਦਿਓ ਜੀ, ਅਸੀਂ ਆਪਦੇ ਘਰੇ ਜਾ ਕੇ। ਹੁਣ ਇੱਥੇ ਪੰਜਾਬ ਪੁਲਿਸ ਨਾਲ, ਪੰਜਾਬ ਪੁਲਿਸ ਨਾਲ ਜੀ।
ਨਾ ਤੁਹਾਡੀ ਤੁਹਾਡੀ ਡਿਊਟੀ ਪੰਜਾਬ ਪੁਲਿਸ ਨਾਲ ਸੇਮ ਹੀ ਹੈ ਜਿਵੇਂ ਸਾਰੇ ਕੰਮਕਾਜ ਉਹੀ ਨੇ?
ਮੈਂ ਤੁਹਾਨੂੰ ਇੱਕ ਹੋਰ ਪਤੇ ਦੀ ਗੱਲ ਦੱਸਦਾ, ਜਿਹੜੀ ਪੰਜਾਬ ਪੁਲਿਸ ਆ ਉਹ ਫੌਜ ਨਾਲ ਡਿਊਟੀ ਨਹੀਂ ਕਰਦੀ, ਸਾਡੀ ਜਿਹੜੀ ਹੋਮਗਾਰਡ ਆ ਉਹ ਫੌਜ ਨਾਲ ਡਿਊਟੀ ਕਰਦੀ ਆ। ਤੁਹਾਡੇ ਮੈਂ ਇੱਕ ਧਿਆਨ ਦੇ ਵਿੱਚ ਹੋਰ ਲਿਆਉਣਾ, ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਲਾਧੂਕਾ ਚੌਂਕੀ ਦੇ ਵਿੱਚ ਸਾਡੇ ਉੱਨੀ ਜਵਾਨ ਜਿਹੜੇ ਪਾਕਿਸਤਾਨ ਨੇ ਕੈਦ ਕਰ ਲਏ ਸੀ, ਜਿਹੜੀ ਉਹ ਦੀਵਾਲੀ ਦੇ ਵਿੱਚ ਫੇਰ ਇਹਨਾਂ ਨੂੰ ਪਤਾ ਲੱਗਿਆ ਵੀ ਹੋਮਗਾਰਡ ਦੇ ਉੱਨੀ ਜਵਾਨ ਪਾਕਿਸਤਾਨ ਨੇ ਕੈਦ ਕੀਤੇ ਆ।
ਠੀਕ ਹੈ ਜੀ।
ਫਿਰ ਉਹ ਆਏ ਸੀ ਬਾਰਡਰ ਦੇ ਉੱਤੇ, ਸਾਡੇ ਹੋਮਗਾਰਡ ਜਵਾਨਾਂ ਦੇ ਬੁੱਤ ਲੱਗੇ ਹੋਏ ਨੇ। ਜਦੋਂ ਚੀਨ ਨਾਲ ਲੜਾਈ ਹੋਈ ਆ, ਸਾਡੀਆਂ ਲੜਕਾਂ ਥੜੀ ਨਾਲ ਥੜੀ ਲੈ ਕੇ, ਸਾੜੀ ਸਾੜੀ ਲਾ ਕੇ ਉਹਨਾਂ ਨੇ ਲੜਾਈ ਕੀਤੀ ਹੈ।
ਅਗਰ ਗੱਲ ਕਰੀਏ, ਸਰਕਾਰਾਂ ਜਦੋਂ ਸਟਾਰਟਿੰਗ ਚੱਲਦੀ ਨੇ, ਪਹਿਲਾਂ ਕਿਉਂ ਨਹੀਂ ਮੰਗਾਂ ਕੀਤੀਆਂ ਜਾਂਦੀਆਂ ਜਦੋਂ ਨੌਕਰੀ ਦੇ ਭਰਤੀ ਕੀਤੀ ਜਾਂਦੀ ਨੇ, ਜਦੋਂ ਕਿਉਂ ਨਹੀਂ ਗੱਲਬਾਤ?
ਸਾਡੀਆਂ ਜੀ ਮੰਗਾਂ ਸਾਡੀਆਂ ਸ਼ੁਰੂ ਤੋਂ ਹੀ ਚੱਲਦੀਆਂ। ਜਦੋਂ ਇਹ ਕਹਿੰਦੇ ਆ ਤੁਹਾਨੂੰ ਸਾਰਾ ਕੁਝ ਦੇਵਾਂਗੇ, ਅਸੀਂ ਸੁਪਰੀਮ ਕੋਰਟ 'ਚ ਵੀ ਗਏ, ਪੰਦਰਾਂ ਦੇ ਵਿੱਚ ਸਾਡਾ ਫੈਸਲਾ ਹੋਇਆ ਵੀ ਜੋ ਪੁਲਿਸ ਨੂੰ ਮਿਲਦਾ ਉਹੀ ਤਨਖਾਹ ਡਿਊਟੀ ਕਰਦੇ ਇਹਨਾਂ ਨੂੰ ਦਿੱਤਾ ਜਾਵੇ ਸਰ, ਪਰ ਸਾਨੂੰ ਦਿੱਤਾ ਕੁਝ ਨਹੀਂ, ਸਾਨੂੰ ਫਿਰ ਡੇਲੀ ਵਾਜੀ ਬਣਾ ਦਿੱਤੀ।
ਨੈਸ਼ਨਲ ਹਾਈਵੇ ਘੇਰਨ ਦੀ ਬਗੈਰ ਤੁਸੀਂ ਮੰਤਰੀ ਸਾਹਿਬ ਦੇ ਘਰੇ ਜਾਂਦੇ ਜਾਂ ਮੁੱਖ ਮੰਤਰੀ ਸੰਗਰੂਰ ਦੇ ਨੇ?
ਅਸੀਂ ਜੀ ਕੋਈ ਮੰਤਰੀ ਬਾਰ ਨਹੀਂ ਛੱਡਿਆ। ਮੁੱਖ ਮੰਤਰੀ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਅਸੀਂ ਮਿਲੇ ਆ, ਡੇਢ ਸਾਲ ਹੋ ਗਿਆ, ਕਹਿੰਦਾ ਜੀ ਪੰਦਰਾਂ ਦਿਨਾਂ ਦੇ ਵਿੱਚ ਤੁਹਾਡਾ ਮੈਂ ਸਾਰਾ ਕੁਝ ਕਲੀਅਰ ਕਰ ਦੂੰਗਾ, ਤੁਹਾਨੂੰ ਪੈਨਸ਼ਨ ਦੇ ਦੂੰਗਾ। ਸਾਨੂੰ ਇਹਨੇ ਮਿਲਣ ਦਾ ਟਾਈਮ ਹੀ ਨਹੀਂ ਦਿੱਤਾ।
ਤੁਸੀਂ ਇਹ ਪੁੱਛੋ ਵੀ ਅਸੀਂ ਕਿੱਥੇ ਨਹੀਂ ਗਏ। ਚੀਮਾ ਸਾਹਿਬ ਨੂੰ ਅਸੀਂ ਹਜ਼ਾਰਾਂ ਵਾਰੀ ਮਿਲ ਲਏ, ਚੱਢਾ ਸਾਹਿਬ ਨੂੰ ਰੋਪੜ ਅਸੀਂ ਮਿਲ ਲਏ। ਕਿਹੜਾ ਇਹਨਾਂ ਦਾ ਮੰਤਰੀ ਹੈ ਜਿਹਨੂੰ ਅਸੀਂ ਨਹੀਂ ਮਿਲੇ? ਬਠਿੰਡੇ ਦੇ ਪੰਜ ਅਸੀਂ ਪੰਜਾਂ ਕੋਲੇ ਜਾ ਵੜੇ, ਅਸੀਂ ਹਾੜੇ ਕੱਢ ਲਏ। ਸਾਡਾ ਇੱਥੇ ਦਿਲ ਨਹੀਂ ਕਰਦਾ ਵੀ ਅਸੀਂ ਨੈਸ਼ਨਲ ਹਾਈਵੇ ਰੁਕ ਗਏ, ਕਿਉਂਕਿ ਸਾਡੇ ਭੈਣ ਭਰਾ ਹੀ ਆ ਜਿਹੜੇ ਤੰਗ ਹੁੰਦੇ ਨੇ। ਜਿਹੜੇ ਮੰਤਰੀ ਆ ਤਾਂ ਦੂਜੇ ਪਾਸੇ ਸਾਡੇ ਵਰਗੇ ਬਥੇਰੇ ਹੋਰ।
ਹੁਣ ਗੱਲਬਾਤ ਹੋਈ ਹੈ ਕੋਈ?
ਸਾਡੇ ਨਾਲ ਕੋਈ ਰਹਿ ਜੇ ਕਮਾਨਯੋਗ ਡਿਪਟੀ ਸਾਹਿਬ, ਅਸੀਂ ਸਾਡੇ ਨਾਲ ਕਿਸੇ ਨੇ ਗੱਲ ਨਹੀਂ ਕੀਤੀ।
ਠੀਕ ਹੈ।
ਕੀ ਕਿਹਾ ਡਿਪਟੀ ਸਾਹਿਬ ਨੇ ਹੁਣ?
ਡਿਪਟੀ ਸਾਹਿਬ ਕਹਿੰਦੇ ਤੁਸੀਂ ਧਰਨਾ ਚੱਕ ਦਿਓ।
ਹੂੰ ਕਦੋਂ ਤੱਕ
ਤੁਸੀਂ ਫਿਰ ਉਹਨਾਂ ਨੂੰ ਕੀ ਕਿਹਾ, ਫਿਰ ਉਹ ਕੀ ਕਹਿੰਦੇ ਨੇ?
ਹਾਂਜੀ, ਅਸੀਂ ਕਿਹਾ ਵੀ ਦੇਖਦੇ ਹਾਂ ਜੀ ਕਿ ਸਾਡੇ ਸਾਰਾ ਪੰਜਾਬ ਪਹੁੰਚਿਆ ਹੋਇਆ, ਸਾਡੇ ਬੰਦੇ ਹੋਰ ਆ ਰਹੇ ਆ, ਅੰਮ੍ਰਿਤਸਰ ਤੋਂ ਕੁਛ ਕੱਢ ਗਾ ਆਈ ਜਾਂਦੇ।
ਤੁਸੀਂ ਕਦੋਂ ਤੱਕ ਧਰਨਾ? ਠੀਕ ਹੈ, ਠੀਕ ਹੈ, ਫਿਲਹਾਲ ਜਾਰੀ ਰੱਖਣਾ।
ਹਾਂਜੀ।
ਠੀਕ।
ਮੇਰਾ ਨਾਮ ਹਰਜੀਤ ਸਿੰਘ ਆ ਜੀ।
ਅੱਛਾ ਹਰਜੀਤ ਸਿੰਘ ਜੀ, ਅ, ਕੀ ਮਸਲਾ ਆਪਣਾ?
ਸਾਡਾ ਮਸਲਾ ਇਹੋ ਹੈ ਜੀ, ਸਾਨੂੰ ਇਹ ਅਠਵੰਜਾ ਸਾਲ ਦਾ ਇਹਨਾਂ ਰਿਟਾਇਰ ਕਰਤਾ, ਜਦ ਕਿ ਸਾਡੇ ਦੇ ਕਾਨੂੰਨ ਜੇ ਲਾਗੂ ਇਹਨਾਂ ਨੇ ਅਠਵੰਜਾ ਸਾਲ ਦਾ ਕਰਨਾ ਆ ਪੰਜਾਬ ਸਰਕਾਰ ਦਾ, ਤੇ ਸਾਨੂੰ ਪੰਜਾਬ ਸਰਕਾਰ ਵਾਲੀਆਂ ਸਹੂਲਤਾਂ ਵੀ ਦੇਣ।
ਜੀ। ਹੂੰ ਹੂੰ
ਉਦੋਂ ਸਾਨੂੰ ਕਹਿੰਦੇ ਵੀ ਤੁਸੀਂ ਵਲੰ ਪੈਨਸ਼ਨ ਦੀ ਵਾਰੀ ਕਹਿੰਦੇ ਤੁਸੀਂ ਵਲੰਟੀਅਰ ਆ।
ਤੁਸੀਂ ਕਿੰਨਾ ਟਾਈਮ ਡਿਊਟੀ ਕੀਤੀ ਆ?
ਮੈਂ ਬੱਤੀ ਸਾਲ ਕੀਤੀ ਹੈ ਜੀ,
ਠੀਕ ਹੈ, ਉਸ ਤੋਂ ਬਾਅਦ ਕੋਈ ਪੈਨਸ਼ਨ ਨਹੀਂ? ਕੋਈ?
ਕੋਈ ਪੈਨਸ਼ਨ ਨਹੀਂ, ਕੋਈ ਪੈਸਾ ਨਹੀਂ, ਬਿਲਕੁਲ ਖਾਲੀ ਹੱਥ ਘਰ ਭੇਜਿਆ ਸਾਨੂੰ ਜੀ।
ਠੀਕ ਹੈ। ਹੂੰ
ਰਿਟਾਇਰਮੈਂਟ ਵਕਤ ਵੀ ਕੋਈ ਪੈਸਾ ਨਹੀਂ ਦਿੱਤਾ ਗਿਆ ਜੀ ਗਵਰਨਮੈਂਟ ਵੱਲੋਂ?
ਕੋਈ ਇੱਕ ਰੁਪਈਆ ਨਹੀਂ ਸਾਨੂੰ ਦਿੱਤਾ ਜੀ, ਸਿਰਫ ਇੱਕ ਸਿਰਫ ਜਾਣ ਲੱਗਿਆ ਕਿ ਦਸ ਹਜ਼ਾਰ ਰੁਪਏ ਦਾ ਚੈੱਕ ਦੇ ਕੇ ਸਾਡਾ ਸਾਨੂੰ ਘਰ ਤੋਰ ਦਿੱਤਾ ਜਾਂਦਾ। ਇੱਕ ਦਸ ਹਜ਼ਾਰ ਰੁਪਈਆ ਤੇ ਇੱਕ ਟਰੋਫੀ ਜੀ ਦੇ ਦਿੰਦੇ ਆ, ਉਸ ਤੋਂ ਇਲਾਵਾ ਸਾਨੂੰ ਕੁਛ ਨਹੀਂ ਦਿੰਦੇ।
ਠੀਕ ਹੈ। ਹੂੰ ਠੀਕ ਹੈ।
ਅਸੀਂ ਪੈਨਸ਼ਨ ਦੀ ਮੰਗ ਕਰਦੇ ਹਾਂ, ਜੋ ਸਾਡਾ ਹੱਕ ਬਣਦਾ, ਉਹ ਸਾਡਾ ਜੋ ਸਰਕਾਰ ਨਾਲ ਈ ਪੀ ਐਫ ਬਣਦਾ, ਸਾਨੂੰ ਈ ਪੀ ਐਫ ਵੀ ਦਿੱਤਾ ਜਾਵੇ, ਡੀ ਏ, ਗ੍ਰੈਜੂਟੀ, ਸਭ ਕੁਝ ਜੋ ਸਾਡਾ ਬਣਦਾ ਹੱਕ ਸਾਨੂੰ ਦਿੱਤਾ ਜਾਵੇ।
ਹੂੰ ਹੂੰ ਠੀਕ ਹੈ।
ਇਸ ਟਾਈਮ ਅਸੀਂ ਬਹੁਤ ਲਾਚਾਰ ਹਾਂ।
ਹੂੰ
ਆ ਦੇਖੋ ਮੇਰੀ ਇਸ ਟਾਈਮ ਮੈਂ ਡਿਸਕ ਦੀ ਬੈਲਟ ਲੱਗੀ ਵਿੱਚ ਇੱਥੇ ਆਇਆ।
ਠੀਕ ਹੈ।
ਸਾਡੇ ਇੰਨੇ ਹਾਲਾਤ ਮਾੜੇ ਅਸੀਂ ਦਵਾਈ ਲੈਣ ਤੋਂ ਵੀ ਤੰਗ ਆ।
ਹੂੰ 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 ਨਾ ਠੀਕ ਹੈ,
ਅਸੀਂ ਸਰਕਾਰ ਕੋਲੋਂ ਪੁਰਜੋਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੀ ਮਾਨ ਸਾਹਿਬ ਸਾਡੀ ਪੈਨਸ਼ਨ ਲਾ ਦਿਓ।
ਠੀਕ ਹੈ। ਹੂੰ
ਅਗਰ ਨਹੀਂ ਲਾਓਗੇ ਤਾਂ ਜਦ ਤੱਕ ਧਰਨਾ ਚੱਲੇਗਾ ਅਸੀਂ ਬੈਠੇ ਹਾਂ, ਸਾਡੇ ਬਾਲ ਬੱਚੇ ਵੀ ਇੱਥੇ ਆ ਰਹੇ ਆ।
ਹੂੰ ਠੀਕ ਹੈ, ਠੀਕ ਹੈ ਜੀ,
ਸੋ ਉਦੋਂ ਸਾਨੂੰ ਇਹਨਾਂ ਨੇ ਦੋ ਚਾਰ ਸਾਲ ਪਹਿਲਾਂ ਸਾਨੂੰ ਇਹਨਾਂ ਨੇ ਇੱਕ ਬੇਸਿਕ ਪੇ ਦਿੱਤੀ ਦਸ ਹਜ਼ਾਰ ਤਿੰਨ ਸੌ, ਗ੍ਰੇਡ ਪੇ ਦਿੱਤਾ ਬੱਤੀ ਸੌ, ਜੋ ਕਿ ਇੱਕ ਪੱਕੇ ਮੁਲਾਜ਼ਮ ਤੇ ਲਾਗੂ ਹੁੰਦਾ।
ਠੀਕ ਹੈ ਜੀ। ਹੂੰ
ਬਟ ਸਾਨੂੰ ਉਹ ਵੀ ਇਹਨਾਂ ਨੇ ਬੇਸਿਕ ਪੇ ਦੇ ਕੇ, ਗ੍ਰੇਡ ਪੇ ਦੇ ਕੇ ਉਹਦੀ ਵੀ ਸਾਨੂੰ ਡੇਲੀ ਬਣਾ ਕੇ ਦਿੰਦੇ ਆ।
ਹੂੰ ਠੀਕ ਹੈ।
ਬੇਸਿਕ ਪੇ ਪੱਕੇ ਮੁਲਾਜ਼ਮ ਦੀ ਲਾਗੂ ਹੁੰਦੀ ਆ, ਸਾਡੀ ਇਹਨਾਂ ਪੱਕੇ ਮੁਲਾਜ਼ਮਾਂ ਦੀ ਬੇਸਿਕ ਪੇ ਲਾਗੂ ਕਰਕੇ ਉਹ ਵੀ ਸਾਨੂੰ ਇਹਨਾਂ ਨੇ ਡੇਲੀ ਬਣਾ ਕੇ ਦਿੱਤੀ ਆ।
ਠੀਕ ਹੈ।
ਇਹ ਕਿਉਂ?
ਹੂੰ
ਜੇ ਸਾਨੂੰ ਡੇਲੀ ਬੇਸ ਤੇ ਰੱਖਣਾ, ਸਾਡੀ ਬੇਸਿਕ ਪੇ ਕਿੱਦਾਂ ਪੱਕੀ ਪੱਕੇ ਵਾਲੀ ਦੇਤੀ ਸਾਨੂੰ?
ਠੀਕ ਹੈ।
ਸੋ ਸਾਡੀ ਹੁਣ ਵੀ ਪੁਰਜ਼ੋਰ ਮੰਗ ਆ ਵੀ ਸਾਨੂੰ ਮਾਨ ਸਾਹਿਬ ਸਾਨੂੰ ਸਾਡਾ ਮਾਨ ਭੱਤਾ ਦਿੱਤਾ ਜਾਵੇ ਤੇ ਅਸੀਂ ਖੁਸ਼ੀ-ਖੁਸ਼ੀ ਘਰ ਜਾਈਏ।
ਹੂੰ ਹੂੰ ਠੀਕ ਹੈ, ਉਦੋਂ ਤੱਕ ਇੱਥੇ ਧਰਨਾ ਚੱਲਦਾ ਰਹੇਗਾ।
ਜਦ ਤੱਕ ਧਰਨਾ ਚੱਲਦਾ ਰਹੇਗਾ, ਜਦ ਤੱਕ ਸਾਡੀਆਂ ਮੰਗਾਂ ਕੋਈ ਪੂਰੀਆਂ ਨਹੀਂ ਹੁੰਦੀਆਂ। ਅਸੀਂ ਬਹੁਤ ਦੁਖੀ ਹੋ ਕੇ ਰੋਜ਼-ਰੋਜ਼ ਮਰਨ ਨਾਲੋਂ ਅਸੀਂ ਅੱਜ ਇੱਕ ਦਿਨ ਮਰ ਜਾਣਾ ਕਬੂਲ ਸਮ ਬਿਹਤਰ ਸਮਝਦੇ ਹਾਂ।
ਹੂੰ ਠੀਕ ਹੈ। ਹੂੰ
ਸੋ ਇਸ ਕਰਕੇ ਸਾਡੀ ਸਰਕਾਰ ਨੂੰ ਮੰਨ ਲੈਣੀ ਚਾਹੀਦੀ ਆ ਵੀ ਸਾਨੂੰ ਪਰੇਸ਼ਾਨ ਨਾ ਕਰੋ। ਸਾਡੇ ਹਾਲਾਤ ਅੱਗੇ ਹੀ ਬਹੁਤ ਮਾੜੇ ਆ, ਘਰਾਂ ਦੇ ਗੁਜ਼ਾਰੇ ਮੁਸ਼ਕਲ ਹੈ, ਦਵਾਈ ਲੈਣ ਤੋਂ ਅਸੀਂ ਬੜੇ ਪਰੇਸ਼ਾਨ ਆ।
ਹੂੰ
ਕੁਝ ਸਾਡੇ ਬੰਦੇ ਇੱਦਾਂ ਦੇ ਵੀ ਆਏ ਆ ਜਿਨ੍ਹਾਂ ਦੇ ਹਾਰਟ ਦੇ ਸਟੰਟ ਪਏ ਹੋਏ ਆ, ਉਹਨਾਂ ਨੂੰ ਮਜਬੂਰ ਕਰਕੇ ਸਾਈਡ ਤੇ ਠੰਡੇ ਥਾਂ ਪਾਇਆ ਵੀ ਤੁਸੀਂ ਬੈਠੋ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਏ।
ਹੂੰ ਹੂੰ ਠੀਕ ਹੈ।
ਬਟ ਸਰਕਾਰ ਸਾਡੇ ਵੱਲ ਕੋਈ ਬਿਲਕੁਲ ਅਣਗੌਲਿਆ ਕਰ ਰਹੀ ਹੈ।
ਹੂੰ
ਸ- ਡਿਊਟੀਆਂ ਅਸੀਂ ਪੰਜਾਬ ਪੁਲਿਸ ਤੋਂ ਵੀ ਵੱਧ ਕੀਤੀਆਂ, ਥੋੜੀਆਂ ਨਹੀਂ, ਬਰਾਬਰ ਕੀਤੀਆਂ ਔਰ ਵੱਧ ਕੀਤੀਆਂ।
ਠੀਕ ਹੈ। ਠੀਕ ਹੈ ਜੀ।
ਜਿੱਥੇ ਕਿੱਥੇ ਸਾਡੇ ਕੋਲੋਂ ਡਰਾ ਧਮਕਾ ਕੇ ਵੀ ਡਿਊਟੀਆਂ ਲੈਂਦੇ, ਤੁਸੀਂ ਕੱਚੇ ਆ, ਤੁਹਾਨੂੰ ਕੱਢ ਦਾਂਗੇ, ਔਰ ਸਾਨੂੰ ਮਜਬੂਰਨ ਡਿਊਟੀਆਂ ਕਰਨੀਆਂ ਪੈਂਦੀਆਂ ਸੀ।
ਹੂੰ, ਠੀਕ ਹੈ।
ਔਰ ਇੰਨੀਆਂ ਡਿਊਟੀਆਂ ਕਰਨ ਦੇ ਬਾਵਜੂਦ ਵੀ ਸਾਨੂੰ ਕੁਝ ਵੀ ਇਹਨਾਂ ਸਰਕਾਰ ਨੇ ਖਾਲੀ ਹੱਥ ਘਰ ਭੇਜਿਆ, ਜੋ ਬਿਲਕੁਲ ਨਜਾਇਜ਼ ਆ।
ਠੀਕ ਹੈ।
ਅਸੀਂ ਹੁਣ ਵੀ ਬੇਨਤੀ ਕਰਦੇ ਹਾਂ, ਸਾਹਿਬ ਬਹਾਦਰ, ਸਾਨੂੰ ਸਾਡੇ ਮਾਣ ਭੱਤਾ ਜੋ ਬਣਦਾ ਸਾਨੂੰ ਦਿੱਤਾ ਜਾਵੇ, ਅਸੀਂ ਤਾਂ ਜੋ ਤੁਹਾਡੇ ਗੁਣ ਗਾਉਂਦੇ ਖੁਸ਼ੀ-ਖੁਸ਼ੀ ਘਰ ਜਾਈਏ, ਸਾਨੂੰ ਅਗਲੀ ਨੌਬਤ ਨਾ ਆਉਣੀ ਪਵੇ।
ਹੂੰ, ਠੀਕ ਹੈ। ਠੀਕ ਹੈ ਜੀ। ਹੂੰ, ਠੀਕ ਹੈ।
ਧੰਨਵਾਦ।